ਵੈਸੇ ਤਾਂ ਸਾਰੇ ਪਕੌੜੇ ਬਹੁਤ ਖਾਂਦੇ ਆ, ਆਲੂ ਦੇ ਖਾ ਲਏ, ਗੋਭੀ ਦੇ ਖਾ ਲਏ, ਪਨੀਰ ਦੇ, ਬੈਂਗਣ ਦੇ, ਕਈ ਤਰ੍ਹਾਂ ਦੇ ਪਕੌੜੇ ਬਣਦੇ ਆ ਔਰ ਬੰਦੇ ਖਾਂਦੇ ਵੀ ਹੈ, ਬਣਦੇ ਵੀ ਆ ਤੇ ਖਾਂਦੇ ਵੀ। ਅੱਜ ਆਪਾਂ ਥੋੜ੍ਹੇ ਡਿਫਰੈਂਟ ਜਿਹੇ ਬਣਾ ਰਹੇ। ਅੱਜ ਆਪਾਂ ਬਣਾ ਰਹੇ ਛੱਲੀ ਦੇ। ਇਹਨੂੰ CORN ਕੌਰਨਸ ਵੀ ਕਹਿੰਦੇ ਆ, ਜਿਵੇਂ ਇੰਗਲਿਸ਼ 'ਚ ਕੌਰਨਸ ਕਹਿ ਦਿੰਦੇ ਆ, ਪੰਜਾਬੀ 'ਚ ਇਹਨੂੰ ਛੱਲੀ ਕਹਿ ਦਿੰਦੇ ਆ, ਹਨਾ। ਤੇ ਆਪਾਂ ਅੱਜ ਇਹਦੇ ਪਕੌੜੇ ਬਣਾਉਂਦੇ ਆ ਜਿਹੜੇ ਬਹੁਤ ਸਵਾਦ ਲੱਗਣਗੇ। ਫਿਰ ਇਸ ਵਿੱਚ ਵਿੱਚ ਕੀ ਹੈ, ਇਹਦੇ ਜਿਹੜੇ ਮਸਾਲੇ ਆ ਉਹ ਇਹ ਹੈ। ਦੇਖੋ, ਇਹ ਮਸਾਲਾ ਅਦਰਕ, ਹਰੀ ਮਿਰਚ, ਇਹ ਤੇ ਆਪਾਂ ਕੁੱਟ ਕੇ ਪਾਣੇ ਆ। ਇਹ ਦੋਨਾਂ ਚੀਜ਼ਾਂ ਨੂੰ ਆਪਾਂ ਕੁੱਟ ਕੇ ਪਾਣਾ ਔਰ ਉਹਦੇ ਵਿੱਚ ਜਦੋਂ ਆਪਾਂ ਪਕੌੜੇ ਦੀ ਤਿਆਰੀ ਕਰਨੀ। ਬਾਕੀ ਇਹ ਦੇਖੋ, ਜੀਰਾ, ਨਮਕ, ਹਲਦੀ, ਮਿਰਚ, ਅਦਰਕ ਚਲੇ ਗਏ, ਇਹ ਚਾਟ ਮਸਾਲਾ। ਫਿਰ ਜਦੋਂ ਬਾਈਂਡਿੰਗ ਵਾਸਤੇ ਚਾਹੀਦੇ ਆ, ਉਹਦੇ 'ਚ ਇੱਕ ਨਾਰੀਅਲ ਦਾ ਪਾਊਡਰ ਮਿਲਦਾ ਮਾਰਕੀਟ 'ਚੋਂ। ਜੇਕਰ ਉਹ ਹੈ ਨਹੀਂ ਮਿਲਦਾ, ਤਾਜ਼ਾ ਤੁਹਾਡੇ ਕੋਲ ਨਹੀਂ ਹੈ, ਤਾਂ ਨਾਰੀਅਲ ਦਾ ਪਾਊਡਰ ਲੈ ਲਓ, ਅਦਰਵਾਇਜ਼ ਤਾਜ਼ਾ ਨਾਰੀਅਲ ਤੁਹਾਨੂੰ ਕੱਦੂਕਸ ਕਰ ਲਓ। ਵੈਸੇ ਇਹਦੇ 'ਚ ਆਪਾਂ ਨਾਰੀਅਲ ਦਾ ਬਰੋਦਾ ਪਾ ਰਹੇ ਹਾਂ, ਜਿਹੜਾ ਸੁੱਕਾ ਨਾਰੀਅਲ ਆਪਾਂ ਨੂੰ ਮਾਰਕੀਟ 'ਚੋਂ ਮਿਲਦਾ। ਫਿਰ ਆਪਾਂ ਲਿੱਤਾ ਥੋੜਾ ਤਿੰਨ ਚਾਰ ਚਮਚੇ ਆਪਾਂ ਇਹ ਵਾਲੇ ਚਮਚ, ਤਿੰਨ ਚਾਰ ਆਪਾਂ ਵੇਸਣ ਦੇ, ਠੀਕ ਹੈ। ਤਿੰਨ ਚਾਰ ਚਮਚ ਹੀ ਆਪਾਂ ਕੋਕੋਨਟ ਦਾ ਪਾਇਆ ਸੀ, ਤਿੰਨ ਚਾਰ ਹੀ ਉਹ। ਤੇ ਇਹ ਥੋੜੀ ਜਿਹੀ ਕੱਚੀ ਮੂੰਗਫਲੀ, ਇਹ ਕੱਚੀ ਮੂੰਗਫਲੀ। ਇਹ ਦੇਖੋ, ਆਪਾਂ ਛੱਲੀ ਦੀ ਛਿਲਣਾ ਇਹਨੂੰ, ਸਾਰੀ ਛੱਲੀ ਨੂੰ ਆਪਾਂ ਆਰਾਮ ਨਾਲ ਛਿੱਲ ਲੈਣਾ ਪਹਿਲਾਂ, ਜਿਹੜਾ ਆਪਾਂ ਮਾਰਕੀਟ ਲੈਂਦੇ। ਵੈਸੇ ਉਹ ਜਿਹੜੀ ਮਾਰਕੀਟ ਚੋਂ ਛੱਲੀ ਮਿਲਦੀ ਹੈ ਉਹਦੇ ਵੀ ਬਣ ਸਕਦੇ ਆ ਔਰ ਇਹ ਕੱਚੀ ਛੱਲੀ ਦੇ ਵੀ ਬਣ ਸਕਦੇ ਆ। ਇਹ ਦੇਖੋ, ਇਹਨੂੰ ਆਪਾਂ ਪੂਰੇ ਅੱਛੀ ਤਰ੍ਹਾਂ ਦੀ ਸਫਾਈ ਕਰ ਲੈਣੀ ਹੈ। ਇਹ ਜਿਹੜੇ ਉੱਪਰ ਹੁੰਦਾ ਨਾ ਇਹਦੇ ਵਾਲ ਵੂਲ, ਇਹ ਸਾਰੇ ਆਪਾਂ ਵਾਲ ਇਹਦੇ ਉਤਾਰ ਦੇਣੇ ਆ। ਅੱਛੀ ਤਰ੍ਹਾਂ ਇਹਨੂੰ ਸਾਫ਼ ਕਰਕੇ ਫਿਰ ਆਪਾਂ ਇੱਕ ਪਲੇਟ ਵਿੱਚ ਇਹਨੂੰ ਕੱਟਣਾ ਹੈ। ਇਹ ਆਪਾਂ ਛੱਲੀ ਦੇ ਦੋ, ਇੱਕ ਛੱਲੀ ਦੇ ਦੋ ਪੀਸ ਕਰ ਲਏ। ਇਹ ਚਾਕੂ ਨਾਲ ਇਹਨੂੰ ਇੱਦਾਂ ਕੱਟਣਾ। ਇਹ ਦਾਣੇ ਕੱਟੇ ਜਾਣਗੇ, ਉਹਦੀ ਕੋਈ ਫਿਕਰ ਵਾਲੀ ਗੱਲ ਨਹੀਂ, ਇੱਦਾਂ ਆਰਾਮ ਨਾਲ ਨਿਕਲ ਜਾਣਗੇ। ਨਾ ਹੀ ਇਹ ਆਪਾਂ ਜਦੋਂ ਤਲਨੇ ਆ ਨਾ ਪਕੌੜੇ, ਤੇ ਦਾਣੇ ਦੇ ਵਿੱਚੋਂ ਨਿਕਲਣਗੇ ਵੀ ਨਹੀਂ। ਨਹੀਂ ਤਾਂ ਦਾਣੇ ਆਪਾਂ ਜਦੋਂ ਕੜਾਹੀ 'ਚ ਭੁੰਨਦੇ ਤਾਂ ਨਹੀਂ ਅਲੱਗ ਹੋ ਜਾਂਦੇ। ਜੇ ਆਪਾਂ ਇਸ ਤਰ੍ਹਾਂ ਕਰਾਂਗੇ ਨਾ, ਫਿਰ ਨਹੀਂ ਅਲੱਗ ਹੋਣਗੇ। ਇਸ ਤਰ੍ਹਾਂ ਦੇ ਦਾਣੇ ਹੋ ਜਾਣਗੇ ਜਦੋਂ ਆਪਾਂ ਛੱਲੀ 'ਚੋਂ ਉਤਾਰਾਂਗੇ। ਕੌਨਸ ਸਾਰੇ ਇਸ ਤਰ੍ਹਾਂ ਨਿਕਲਣਗੇ ਚਾਕੂ ਦੇ ਨਾਲ। ਇਸ ਤੋਂ ਬਾਅਦ ਆਪਾਂ ਮਸਾਲੇ ਦੇ ਵਿੱਚ ਮਿਕਸ ਕਰ ਦਾਂਗੇ। ਇਸ 'ਚ ਪਾਇਆ ਸਾਨੂੰ ਪਹਿਲਾਂ ਆਪਾਂ ਨਮਕ, ਹਲਦੀ, ਠੀਕ ਹੈ, ਫਿਰ ਜੀਰਾ ਸੁੱਕਾ, ਸਾਬਤ ਜੀਰਾ ਹੁੰਦਾ ਨਾ ਉਹ, ਸੁੱਕਾ ਹੋਵੇ ਸਾਬਤ ਹੋਵੇ। ਫਿਰ ਪਾ ਦੇਣਾ ਚਾਟ ਮਸਾਲਾ। ਇਹ ਸਾਰਾ ਕੁਝ ਆਪਾਂ ਜਦੋਂ ਮਸਾਲਾ ਵਗੈਰਾ ਉਹਦੇ ਦਾਣੇ, ਛੱਲੀ ਦੇ ਦਾਣੇ 'ਚ ਪਾ ਲਿਆ ਨਾ ਕੌਨਸ ਦੇ ਵਿੱਚ, ਇਹਨੂੰ ਆਪਾਂ ਥੋੜ੍ਹੀ ਦੇਰ ਲਈ ਰੱਖ ਦਾਂਗੇ, ਪੰਜ ਸੱਤ ਮਿੰਟ ਲਈ ਸਾਈਡ ਤੇ। ਫਿਰ ਆਪਾਂ ਇਹਨੂੰ ਇਹਦੇ 'ਚ ਕਰਦੇ ਹਾਂ। ਇਹ ਕੁੱਟਣੀ 'ਚ ਆਪਾਂ ਚਟਨੀ ਪਿਆਜ਼ ਪਾਇਆ, ਅਦਰਕ ਪਾਇਆ, ਅਦਰਕ ਨਾਲ ਕੁੱਟ ਥੋੜ੍ਹਾ ਜਿਹਾ, ਇੱਕ ਟੋਟਾ ਅਦਰਕ ਦਾ ਲੈ ਲਓ, ਬਹੁਤ ਵੱਡਾ ਨਹੀਂ, ਛੋਟਾ ਜਿਹਾ ਹੋਵੇ। ਤੇ ਫਿਰ ਇਸ ਵਿੱਚ ਇਹਨੂੰ ਕੁੱਟਣਾ। ਆਪਾਂ ਇਹਦੇ ਵਿੱਚ ਕੱਚੀ ਮੂੰਗਫਲੀ ਪਾ ਦੇਣੀ ਹੈ। ਇਹਨੂੰ ਸਾਰਿਆਂ ਨੂੰ ਆਪਾਂ ਕੁੱਟਣਾ। ਇਹ ਦੇਖੋ, ਕੱਚੀ ਮੂੰਗਫਲੀ ਪਾ ਲਈ, ਅਦਰਕ ਹੈ, ਹਰੀ ਮਿਰਚ ਹੈ। ਇਹਨਾਂ ਨੂੰ ਦਰਦਰਾ ਕੁੱਟਣਾ। ਇਸ ਤਰ੍ਹਾਂ ਇਹਨੂੰ ਕੁੱਟਦੇ ਰਹਿਣਾ। ਇਹ ਜਦੋਂ ਦਰਦਰਾ ਹੋ ਜਾਏਗਾ ਨਾ, ਫਿਰ ਕੁੱਟਣਾ ਬੰਦ ਕਰਨਾ। ਇਹ ਕੱਚੀ ਮੂੰਗਫਲੀ ਹੈ, ਇਹ ਇਹਦੇ ਜਦੋਂ ਆਪਾਂ ਪਕੌੜੇ ਬਣਾਉਣੇ ਨਾ, ਇਹਨੇ ਆਪੇ ਤਲਿਆ ਜਾਣਾ। ਇਹਦਾ ਸਵਾਦ ਬਹੁਤ ਸਵਾਦ ਅਲੱਗ ਜਿਹਾ ਹੀ ਆਉਣਾ। ਕੱਚੀ ਮੂੰਗਫਲੀ ਦਾ ਸਵਾਦ ਨਾ ਡਿਫਰੈਂਟ ਜਿਹਾ ਹੋਏਗਾ, ਮਤਲਬ ਅਲੱਗ ਜਿਹਾ ਹੋਏਗਾ। ਪਤਾ ਨਹੀਂ ਲੱਗੇਗਾ ਖਾਣ ਵਾਲੇ ਨੂੰ ਅੱਜ ਮੈਂ ਕਿਸ ਚੀਜ਼ ਦਾ ਪਕੌੜੇ ਖਾ ਰਿਹਾ ਔਰ ਕੀ ਮਿਕਸ ਕੀਤਾ ਇਹਦੇ ਵਿੱਚ। ਬਹੁਤ ਹੀ ਡਿਫਰੈਂਟ ਟੇਸਟ ਆਉਣਾ। ਇਹ ਮਸਾਲਾ ਜਦੋਂ ਆਪਾਂ ਦਰਦਰਾ ਕੁੱਟ ਲਿਆ, ਉਹ ਆਪਾਂ ਇਹਦੇ ਵਿੱਚ ਮਿਕਸ ਕਰ ਦੇਣਾ ਸਾਰੇ ਨੂੰ। ਜਿੰਨਾ ਆਪਾਂ ਮਸਾਲਾ ਬਣਾਇਆ ਸੀ ਨਾ, ਇਹਨੂੰ ਦਰਦਰੇ ਕੁੱਟ ਕੇ ਇਹਦੇ 'ਚ ਆਪਾਂ ਬਹੁਤ ਸਵਾਦ ਲੱਗਣਾ। ਮੈਨੂੰ ਤਾਂ ਇੰਨਾ ਹੋ ਰਿਹਾ ਕਿ ਹੁਣੇ ਮੈਂ ਖਾ ਲਾਂ, ਕਦੋਂ ਬਣਨਗੇ, ਕਦੋਂ ਖਾਵਾਂਗੀ। ਮੈਨੂੰ ਤਾਂ ਇੰਨੀ ਉਹ ਹੋ ਰਹੀ ਹੈ ਨਾ ਕਿ ਹਾਂ, ਮੇਰੇ ਹਸਬੈਂਡ ਆਉਣਗੇ ਨਾ ਘਰ ਆਫਿਸ ਤੋਂ, ਤਾਂ ਉਹਨਾਂ ਨੂੰ ਬਹੁਤ ਸਵਾਦ ਲੱਗਣਾ। ਉਹਨਾਂ ਨੂੰ ਪਤਾ ਹੀ ਨਹੀਂ ਲੱਗਣਾ ਵੀ ਕਿਸ ਚੀਜ਼ ਦੇ ਪਕੌੜੇ ਆ। ਆਪਾਂ ਪਾਤਾ ਨਾਰੀਅਲ ਦਾ ਬਰਾਦਾ, ਜਿਹੜਾ ਨਾਰੀਅਲ ਦਾ ਪਾਊਡਰ ਮਿਲਦਾ ਨਾ ਮਾਰਕੀਟ 'ਚੋਂ, ਉਹ ਪਾ ਦੇਣਾ। ਇਹ ਦੇਖੋ, ਇਹਦੇ ਵਿੱਚ ਫਿਰ ਪਾ ਦੇਣਾ ਵੇਸਣ। ਸਾਰਾ ਵੇਸਣ ਪਾਤਾ, ਤਿੰਨ ਚਾਰ ਚਮਚ ਉਹ ਨਾਰੀਅਲ ਵਾਲਾ ਸੀ, ਤਿੰਨ ਚਾਰ ਚਮਚ ਹੀ ਵੇਸਣ ਸੀ। ਐਨ ਕੁੱਟ-ਕੁੱਟ ਕੇ ਦਬਾ ਦਬਾ ਕੇ ਰੱਖਣਾ। ਫਿਰ ਇਹ ਸਾਰਾ ਕੁਝ ਮਿਕਸ ਕਰਨ ਤੋਂ ਬਾਅਦ ਥੋੜ੍ਹਾ ਥੋੜ੍ਹਾ ਇਹਦੇ 'ਚ ਪਾਣੀ ਪਾਉਣਾ। ਜਿਹੜਾ ਵੇਸਣ ਹੈ ਉਹ ਅਲੱਗ-ਅਲੱਗ ਨਾ ਹੋਵੇ, ਇਸ 'ਚ ਆਪਾਂ ਬਹੁਤ ਥੋੜ੍ਹਾ ਥੋੜ੍ਹਾ ਪਾਣੀ ਪਾਉਣਾ ਇਸ ਤਰ੍ਹਾਂ। ਫਿਰ ਇਹਨੂੰ ਇਕੱਠਾ ਦੇ ਕਰਕੇ ਦੇਖਣਾ। ਇਹਨੂੰ ਮਿਕਸ ਕੀਤਾ, ਇਹ ਇੱਦਾਂ ਡੋ ਬਣਾ ਲਿਆ। ਬਹੁਤ ਈਜ਼ੀ ਬਣ ਜਾਂਦਾ। ਥੋੜ੍ਹੀ ਜਿਹੀ ਮਤਲਬ ਇਹ ਹੈ ਕਿ ਛੱਲੀ 'ਤੇ ਕਿਸੇ ਨੂੰ ਪਤਾ ਹੀ ਨਹੀਂ ਚੱਲਣਾ ਕਿ ਆਪਾਂ ਨੇ ਕੀ ਬਣਾਇਆ। ਦੇਖਣਾ, ਇਹ ਸਰਪ੍ਰਾਈਜ਼ ਪਕੌੜੇ ਕਹਿ ਕੇ ਖਿਲਾਣਾ ਸਭ ਨੂੰ ਬਹੁਤ ਸਵਾਦ ਲੱਗਣ ਵਾਲੇ। ਇਹ ਚਾਹ ਨਾਲ ਵੀ ਬਹੁਤ ਸਵਾਦ ਲੱਗਦੇ, ਖਾਸ ਕਰ ਮੈਨੂੰ ਤਾਂ। ਉਹਦੇ ਨਾਲ ਫਿਰ ਇਸ ਤਰ੍ਹਾਂ ਮੈਂ ਛੋਟੇ ਛੋਟੇ ਆਪਾਂ ਇਹ ਬਣਾ ਲਏ, ਕਟਲੈਟਸ ਬਣਾ ਲਓ, ਪਕੌੜੇ ਬਣਾ ਲਓ, ਰਾਊਂਡ ਬਣਾ ਲਓ, ਪਕੌੜਿਆਂ ਦੀ ਸ਼ੇਪ ਬਣਾ ਲਓ, ਸਿਲੰਡਰ ਸ਼ੇਪ ਬਣਾ ਲਓ। It depends on you, ਮਤਲਬ ਤੁਹਾਡੀ ਆਪਣੀ ਮਰਜ਼ੀ ਹੈ ਤੁਸੀਂ ਕਿਸ ਤਰ੍ਹਾਂ ਦੇ ਖਾਣਾ ਚਾਹੁੰਦੇ। ਮੈਨੂੰ ਇਸ ਤਰ੍ਹਾਂ ਦੀ ਲੁੱਕ ਬਹੁਤ ਸੋਹਣੀ ਲੱਗਦੀ ਹੈ, ਸੋ ਮੈਂ ਇਹ ਲੁੱਕ ਵਿੱਚ ਬਣਾ ਲਈ। ਇਹਨਾਂ ਨੂੰ ਆਪਾਂ ਤੇਲ ਗਰਮ ਕਰਕੇ ਫਿਰ ਸਿਮ 'ਤੇ ਕਰ ਦੇਣਾ। ਇਹਨੂੰ ਸਿਮ 'ਤੇ ਬਣਾਉਣਾ, ਹੌਲੀ ਹੌਲੀ ਪਾਉਣਾ, ਬਹੁਤ ਹੌਲੀ ਹੌਲੀ, ਤਾਂ ਜੋ ਇਹ ਟੁੱਟਣ ਨਾ। ਰੱਖਣੇ ਬਸ ਸਿਮ 'ਤੇ ਹੀ ਹੈ। ਜਿੰਨਾ ਸਿਮ 'ਤੇ ਰੱਖੋਗੇ ਉਨੇ ਇਹ ਕੁਰਕੁਰੇ ਤੇ ਸਵਾਦ ਬਣਨਗੇ। ਇਹ ਆਫਟਰ ਫਰਾਈ ਇਸ ਤਰ੍ਹਾਂ ਦੇ, ਮਤਲਬ ਜਦੋਂ ਤਲੋਗੇ ਤੇ ਇੱਦਾਂ ਹੋਣਗੇ। ਇਹਨੂੰ ਤਲਣਾ ਬਸ ਸਿਮ 'ਤੇ, ਤੇਜ਼ ਤੇ ਨਹੀਂ ਤਲਣਾ। ਤਲਣ ਤੋਂ ਬਾਅਦ ਇਹ ਵਾਲੇ ਪਕੌੜੇ ਬਣ ਗਏ। ਮੇਰੇ ਮੂੰਹ 'ਚ ਬਹੁਤ ਪਾਣੀ ਆ ਰਿਹਾ ਕਿ ਹੁਣੇ ਖਾ ਲਾਂ।